ਜਦੋਂ ਬਾਈ ਜਗਰਾਉਂ ਦੇ ਵਿੱਚ pdfa ਮੇਲਾ ਹੁੰਦਾ, ਫਿਰ ਜਗਰਾਉਂ ਸ਼ਹਿਰ ਦੇ ਵਿੱਚ ਜਾਮ ਲੱਗਣਾ ਤਾਂ ਇੱਕ ਨਿੱਕੀ ਜੀ ਗੱਲ ਆ, ਕਿਉਂਕਿ ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਸ਼ਹਿਰਾਂ ਕੋ ਜਾਮ ਲੱਗਿਆ ਪਿਆ ਅੱਜ ਜਗਰਾਉਂ ਦੇ ਵਿੱਚ। pdfa ਮੇਲੇ ਦਾ ਆਖਰੀ ਦਿਨ ਆ, ਅੰਦਰ ਜਾ ਕੇ ਦਿਖਾਉਣਾ ਬਾਈ, ਵੀਡੀਓ ਫੁੱਲ ਇੰਟਰਸਟਿੰਗ ਹੋਣ ਵਾਲੀ ਹੈ, ਵਿਹਲੇ ਟਾਈਮ ਕੱਢ ਕੇ ਦੇਖਿਓ ਵੀਡੀਓ। ਆ ਜਾਓ। ਆਹ ਵਾ ਵੀ ਮਿੱਤਰੋ ਮੇਲੇ ਦੀ ਮੇਨ ਐਂਟਰੀ ਹੈ ਜੀ, ਤੇ ਇਧਰਲੇ ਪਾਸੇ ਲੋਕਾਂ ਨੇ ਸਟਾਲਾਂ ਸਟੂਲਾਂ ਲਾਈਆਂ ਹੋਈਆਂ, ਜਿਹੜੇ ਕੁੱਤੇ ਸੇਲ ਕਰਦੇ ਆ ਆਪਦੇ ਨਾ, ਜਾਂ ਹੋਰ ਜਿਵੇਂ ਆਪਦੇ ਕਿੱਤੇ ਦੇ ਸੰਬੰਧ ਦੇ ਵਿੱਚ, ਤੇ ਲੋਕ ਮੁੜੀ ਵੀ ਜਾਂਦੇ ਆ ਤੇ ਆਈ ਵੀ ਬਹੁਤ ਜਾਂਦੇ ਆ। ਆਹ ਮੇਲੇ ਦਾ ਮੇਨ ਆ ਜਿਹੜਾ ਸਿਸਟਮ ਆ ਗਿਆ, ਇਦੋਂ ਅੰਦਰੋਂ ਮੇਲਾ ਸ਼ੁਰੂ ਹੁੰਦਾ। ਇਧਰਲੇ ਪਾਸੇ ਬਾਹਰੋਂ ਬਾਹਰ ਵੀ ਵਾਧੂ ਸਟਾਲਾਂ ਲੱਗੀਆਂ ਹੋਈਆਂ। ਤੇ ਇੰਨਾ ਕੁ ਮੈਂ ਕਹਿ ਸਕਦਾ ਵੀ ਜਿਹਨੇ ਆਹ ਵੀਡੀਓ ਦੇਖ ਲਈ, ਉਹਨੂੰ ਜਿਹੜਾ ਨਹੀਂ ਆ ਸਕਿਆ ਉਹਨੂੰ ਕਮੀ ਜੀ ਨਹੀਂ ਮਹਿਸੂਸ ਹੋਊਗੀ ਵੀ ਮੈਂ ਗਿਆ ਨਹੀਂ ਗਾ। ਇੰਨਾ ਕੁ ਤੁਹਾਨੂੰ ਦਿਖਾਵਾਂਗੇ ਵਿੱਚ। ਆ ਮਿੱਤਰੋ ਜਿਹੜੇ ਇੱਥੇ ਟਰੈਕਟਰ ਤੇ ਬੁਲਟ ਖੜਿਆ ਬਈ, ਇਹ ਉਹ ਨਾਮ ਆ ਜਿਹੜੇ ਕਿ ਦੁੱਧ ਚਵਾਈ ਮਾਮਲਿਆਂ ਦੇ ਵਿੱਚ, ਜਿਵੇਂ ਕਿ ਪਸ਼ੂਆਂ ਦਾ ਮੁਕਾਬਲਾ, ਮੇਨ ਤਾਂ pdfa ਪਸ਼ੂਆਂ ਦਾ ਹੀ ਆ, ਉਹਨਾਂ ਨੂੰ ਮਿਲਣੇ ਆ ਜੀ ਆਹ ਬੁਲਟ ਵਗੈਰਾ ਤੇ ਆਹ ਟਰੈਕਟਰ ਵਗੈਰਾ। ਤੇ ਬਾਕੀ ਇੱਧਰਲੇ ਪਾਸੇ ਬਈ ਸਟਾਲਾਂ ਲੱਗੀਆਂ ਹੋਈਆਂ ਡੇਵੇ ਕੰਪਨੀ ਦੇ, ਜਿਵੇਂ ਮਸ਼ੀਨਾਂ ਮਸ਼ੂਨਾਂ ਆ ਗਈਆਂ। ਇੱਧਰਲੇ ਪਾਸੇ ਹੋਰ ਵਾਧੂ ਚੀਜ਼ਾਂ ਮੈਂ ਦਿਖਾਉਣਾ ਤੁਹਾਨੂੰ। ਜਿਵੇਂ ਆਹ ਚੀਜ਼ ਬਈ ਮੇਲੇ ਦੇ ਵਿੱਚ ਬਹੁਤ ਘੈਂਟ ਲੱਗੀ, ਜਿਨ੍ਹਾਂ ਨੇ ਇਹਨਾਂ ਨੇ welcome ਵਾਲਾ ਲਾਇਆ ਹੋਇਆ ਬਈ ਗੁਬਾਰਾ ਛੱਡ ਕੇ ਪੂਰੇ ਜਗਰਾਉਂ ਸ਼ਹਿਰ ਤੇ ਇੱਥੇ ਮਰਜ਼ੀ ਖੜ ਕੇ ਦੇਖ ਲਓ, ਇਹ ਉੱਚਾ ਦਿਸੂਗਾ ਸਾਰਿਆਂ ਤੋਂ, ਤੇ ਬਹੁਤ ਉੱਚਾ ਕਰਕੇ ਇਹਨਾਂ ਨੇ ਲਾਇਆ ਤੇ ਸੋਹਣਾ ਵੀ ਬਹੁਤ ਲੱਗਦਾ। ਕਿਉਂ ਬਈ, ਬਣਦੀ ਗੱਲਬਾਤ ਹੈ? ਤੇ ਬਈ ਇੱਧਰਲੇ ਪਾਸੇ ਸਾਰੇ ਤਰ੍ਹਾਂ ਦੇ ਕਿੱਤਿਆਂ ਨਾਲ ਸੰਬੰਧਿਤ ਲੋਕ ਆਏ ਹੋਏ ਆ ਜਿਵੇਂ ਹਨਾ। ਤੇ ਆਹ ਬਈ ਵਿਸ਼ਵ ਵਿਸ਼ਵਕਰਮਾ ਐਗਰੀਕਲਚਰ ਬਾਘੇ ਪੁਰਾਣੇ ਵਾਲੇ ਆ ਗਏ, ਇਹਨਾਂ ਨੇ ਆਪਦਾ ਸਿਸਟਮ ਮਸ਼ੀਨਾਂ ਮਸ਼ੂਨਾਂ ਲਾਈਆਂ ਹੋਈਆਂ। ਤੇ ਇੱਧਰਲੇ ਪਾਸੇ ਦਵਾਈਆਂ ਦਵੂਈਆਂ ਵਗੈਰਾ ਆ ਗਈਆਂ। ਆਹ ਬਾਈ ਇੱਧਰਲੇ ਪਾਸੇ ਵੀਕੇ ਟਾਇਰਾਂ ਨੇ ਬਾਈ ਟਾਇਰ ਟੂਰ ਲਿਆ ਕੇ ਲਾਏ ਆ ਟਰੈਕਟਰਾਂ ਵਗੈਰਾ ਦੇ ਹਨਾ, ਕਿਉਂਕਿ ਕਿਸਾਨਾਂ ਦੇ ਨਾਲ ਹੀ ਮੇਲਾ ਸੰਬੰਧਿਤ ਆ ਤੇ ਕਿਸਾਨਾਂ ਦੇ ਨਾਲ ਸੰਬੰਧਿਤ ਹਰੇਕ ਚੀਜ਼ ਤੁਹਾਨੂੰ ਇੱਥੇ ਮਿਲੂਗੀ। ਆ ਇੱਧਰਲੇ ਪਾਸੇ ਕਰਤਾਰ ਵਾਲਿਆਂ ਦੇ ਟਰੈਕਟਰ ਵਗੈਰਾ ਆ ਗਏ ਹਨਾ, ਜਿਹੜੇ ਇਹਨਾਂ ਨੇ ਨਵੇਂ ਲਾਂਚ ਵੀ ਕੀਤੇ ਆ। ਤੁਹਾਨੂੰ ਪਤਾ ਪਿੱਛੇ ਜੇ ਬਹੁਤ ਇਹਦਾ ਉੱਠਿਆ ਸੀਗਾ ਸਿਸਟਮ ਜਿਹਾ ਲੋਕਾਂ ਦੇ ਵਿੱਚ, ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਗੱਲਬਾਤ ਬਾਈ ਪੂਰੀ ਟੌਪ ਦੀ ਆ ਮੇਲੇ ਦੀ, ਤੇ ਅਸਲ ਦੇ ਵਿੱਚ ਮੇਲਾ ਇਹ ਆ ਨਾ ਬਾਈ, ਬਹੁਤ ਵੱਡਾ ਮੇਲਾ ਪੂਰੇ ਪੰਜਾਬ ਦੇ ਵਿੱਚੋਂ ਜੀ, pdf ਇੰਟਰਨੈਸ਼ਨਲ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਬਾਕੀ ਆਹ ਸਾਈਲੇਜ ਵਾਲਿਆਂ ਨੇ ਲਾਇਆ ਵਾ ਆਪਦਾ, ਨਿਊਟਰੀ ਮੀਲ ਵਾਲਿਆਂ ਨੇ। ਤੇ ਲੋਕਾਂ ਦਾ ਬਾਈ ਬਹੁਤ ਉਤਸ਼ਾਹ ਇਸ ਮੇਲੇ ਨੂੰ ਲੈ ਕੇ। ਤੁਸੀਂ ਬਾਹਰ ਜਿਹੜੀਆਂ ਗੱਡੀਆਂ ਖੜੀਆਂ ਸੀ ਉਹ ਚੀਜ਼ ਦੀਆਂ ਗਵਾਹੀ ਭਰਦੀਆਂ ਵੀ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਇਹ ਚੀਜ਼ ਦਾ। ਡਿਊਸ ਟਰੈਕਟਰ ਕਹਿੰਦੇ ਬਹੁਤ ਘੈਂਟ ਮੰਨੇ ਗਏ ਆ। ਡਿਊਜ਼ ਵਾਲਿਆਂ ਨੇ ਵੀ ਇੱਧਰਲੇ ਪਾਸੇ ਸਟਾਲ ਲਾਈ ਹੋਈ ਆ। ਅੱਜ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਨੇੜੇ ਨੂੜੇ ਜਾ ਕੇ। ਆ ਜਾ ਟਰੈਕਟਰ ਦਿਖਾ ਕੇ ਜੀ। ਲਓ ਜੀ ਮਿੱਤਰੋ, ਆਹ ਡਿਊਜ਼ ਵਾਲਿਆਂ ਦੇ ਟਰੈਕਟਰ ਆ ਜਿਹੜੇ, ਤੇ ਦੇਖ ਸਕਦੇ ਹੋ ਤੁਸੀਂ, ਕਮਾਲ ਦੀ ਗੱਲਬਾਤ ਆ। ਬਹੁਤ ਘੱਟ ਆ ਪੰਜਾਬ ਦੇ ਵਿੱਚ, ਹਰਿਆਣੇ ਹਿਮਾ ਹਰਿਆਣੇ ਹਰੂਣੇ ਰਾਜਸਥਾਨ ਦੇ ਵਿੱਚ ਜ਼ਿਆਦਾ ਚੱਲਦੇ ਆ।
ਭਾਈ ਮੇਲਾ ਐਡਾ ਵੱਡਾ ਮੈਂ ਕਿਤੇ ਨਹੀਂ ਦੇਖਿਆ। ਇੱਧਰਲੇ ਪਾਸੇ ਉਹ ਐਂਡ ਤੱਕ ਸਟਾਲਾਂ ਮੁੱਕਦੀਆਂ, ਇੱਧਰਲੇ ਪਾਸੇ ਜਿਹੜਾ ਵੱਡਾ ਜਲਵਾ ਉਹ ਸ਼ੁਰੂ ਹੁੰਦਾ ਵੱਡੀਆਂ ਵੱਡੀਆਂ ਮਸ਼ੀਨਾਂ ਵਾਲਾ। ਹੁਣ ਤੁਹਾਨੂੰ ਆਪਾਂ ਇੱਧਰਲੇ ਪਾਸੇ ਲੈ ਕੇ ਚੱਲਦੇ ਹਾਂ। ਤੇ ਬਹੁਤ ਇਹੋ ਜਿਹੀਆਂ ਕੰਪਨੀਆਂ ਵੀ ਜਿਹੜੀਆਂ ਹਜੇ ਆਪਾਂ ਸੁਣੀਆਂ ਤੱਕ ਨਹੀਂ ਗੀਆਂ, ਜਿਹੜੀਆਂ ਹੋਰ ਪਾਸੇ ਵਾਧੂ ਚੱਲਦੀਆਂ, ਉਹ ਕੰਪਨੀਆਂ ਨੇ ਬਹੁਤ ਤਕੜੀਆਂ ਤਕੜੀਆਂ ਉਹਦੀਆਂ ਸਟਾਲਾਂ ਲਾਈਆਂ ਹੋਣੀਆਂ। ਇੱਧਰ ਜੌਂਡੀਅਰ ਬਾਈ ਇਹ ਨਾ ਪੁੱਛੋ ਇਹ ਮੇਲਾ ਹੁਣ ਚੱਲੂ ਕਿੰਨੇ ਦਿਨ, ਆਖਰੀ ਦਿਨ ਆ ਬਾਈ ਇਹ। ਇਹ ਮੇਲਾ ਚੱਲਣਾ ਸੀਗਾ ਬਾਈ ਪੰਜ ਫਰਵਰੀ ਤੱਕ, ਅੱਜ ਪੰਜ ਫਰਵਰੀ ਆ ਤੇ ਅੱਜ ਆਖਰੀ ਦਿਨ। ਅੱਜ ਬਹੁਤ ਲੋਕ ਜਿਹੜਾ ਮੇਲੇ ਦੇ ਵਿੱਚ ਆਏ ਹੋਏ ਆ। ਇੱਧਰਲੇ ਪਾਸੇ ਜੌਂਡੀਅਰ ਵਾਲਿਆਂ ਦੇ ਸਟਾਲ ਆ ਗਈ ਤੇ ਜੌਂਡੀਅਰ ਟਰੈਕਟਰ, ਇਹਨਾਂ ਦੇ ਕੁਛ ਨਵੇਂ ਟਰੈਕਟਰ ਜਿਹੜੇ ਲਾਂਚ ਹੋਏ ਆ ਜੌਂਡੀਅਰ ਵਾਲਿਆਂ ਦੇ, ਉਹ ਖੜੇ ਆ। ਤੇ ਬਾਕੀ ਅੱਗੇ ਦੇ ਅੱਗੇ ਚੱਲੀ ਜਾਵਾਂਗੇ, ਬਹੁਤ ਤਕੜੀਆਂ ਤਕੜੀਆਂ ਚੀਜ਼ਾਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ, ਤੁਹਾਨੂੰ ਦਿਖਾਊਂਗਾ, ਸਾਰੇ ਬਲੌਗ ਦੇ ਵਿੱਚ ਬਣੇ ਰਹੋ। ਤੇ ਇੱਧਰਲੇ ਪਾਸੇ ਦਾ ਖਾਣ ਪੀਣ ਵਾਲਾ ਸਿਸਟਮ ਆ ਗਿਆ, ਜੇ ਕਿਸੇ ਨੇ ਖਾਣਾ ਪੀਣਾ ਇੱਥੋਂ ਮੇਲੇ ਦੇ ਵਿੱਚੋਂ ਕੁਛ ਤਾਂ ਇਹ ਤੁਸੀਂ ਇੱਥੋਂ ਖਾ ਪੀ ਸਕਦੇ ਹੋ ਨਾ। ਤੇ ਆਹ ਸਕਰੀਨ ਵਗੈਰਾ ਲੱਗੇ, ਇੱਥੇ ਮੁਕਾਬਲੇ ਚੱਲ ਰਹੇ ਆ। ਆਹ ਦੇਖੋ ਜੀ ਪ੍ਰੀਤ ਵਾਲਿਆਂ ਦੀ ਮਸ਼ੀਨ ਸਾਈਲੇਜ ਵਾਲੀ। ਤੇ ਇੱਧਰਲੇ ਪਾਸੇ ਬਈ ਦਸ਼ਮੇਸ਼ ਗਰੁੱਪ ਵਾਲਿਆਂ ਦੀ, ਆਹ ਦਸ਼ਮੇਸ਼ ਗਰੁੱਪ ਵਾਲਿਆਂ ਦੀ ਬਈ ਕਮੈਨ ਆ ਗਈ ਹੈ ਨਾ। ਤੇ ਬਾਕੀ ਅੱਗੇ ਦੇ ਅੱਗੇ ਤੁਰੀ ਜਾਵਾਂਗੇ। ਮੈਸੀਆਂ ਉਹਨਾਂ ਨੇ, ਮੈਸੀ ਵਾਲਿਆਂ ਨੇ ਜਿਵੇਂ ਕਿ ਇੰਪਲੀਮੈਂਟ ਕੁਝ ਲਾਂਚ ਕੀਤੇ ਆ, ਉਹਨਾਂ ਦਾ ਵੀ ਤੁਹਾਨੂੰ ਮਾੜਾ ਜਿਹਾ ਕਰਾਉਣੇ ਆ ਦਰਸ਼ਨ ਹਨਾ। ਤੇ ਦੇਖ ਸਕਦੇ ਹੋ। ਬਾਕੀ ਇੱਧਰਲੇ ਪਾਸੇ ਦਾ ਜਿਵੇਂ ਡੈਰੀ ਉਤਪਾਦਨ ਵਾਲੀ ਕੁਛ ਨਾ ਕੁਛ ਹਨਾ, ਇੱਧਰਲਾ ਚਲ ਆਪਣੇ ਵਾਲੀ ਜਾਣਕਾਰੀ ਦਾ ਹੈ ਨਹੀਂ ਗਾ, ਜਿਸ ਹਿਸਾਬ ਨਾਲ ਆਪਣੇ ਵਾਲੇ ਬੰਦੇ ਜੁੜੇ ਹੋਏ ਨਾਲ। ਇੱਧਰਲੇ ਪਾਸੇ ਬਈ ਮੈਸੀ ਵਾਲਿਆਂ ਦੀਆਂ ਸਟਾਲਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਅੱਗੇ ਜੇ ਅੱਗੇ ਤੁਰੇ ਜਾਵੋਗੇ, ਮੇਲਾ ਮੁੱਕਣ 'ਚ ਨਹੀਂ ਆਉਂਦਾ। ਜਿੰਨੀ ਘੋੜਿਆਂ ਦੀ ਮੰਡੀ ਲੱਗੀ ਹੁੰਦੀ ਆ, ਓਡਾ ਮੇਲਾ ਹੀ ਹੈ, ਤੁਸੀਂ ਇਹ ਹਿਸਾਬ ਲਾ ਲਓ। ਇੱਧਰਲੇ ਪਾਸੇ ਬਈ ਖੂਨਦਾਨ ਕੈਂਪ ਲੱਗਿਆ ਹੋਇਆ, ਇੱਥੋਂ ਤੁਸੀਂ ਭਲਾ ਵੀ ਕਰ ਸਕਦੇ ਹੋ ਕਿਸੇ ਦਾ ਕਰਨਾ ਤਾਂ। ਤੇ ਬਾਕੀ ਹੁਣ ਮੈਂ ਤੁਹਾਨੂੰ ਇੱਧਰਲੇ ਪਾਸੇ pdfa Masho group ਵਾਲਿਆਂ ਦੀਆਂ ਆ ਗਈਆਂ ਮਸ਼ੀਨਾਂ ਮਸ਼ੂਨਾਂ, ਇੱਧਰਲੇ ਪਾਸੇ ਲੈ ਕੇ ਚੱਲਦਾ, ਜਿੱਥੋਂ ਤੱਕ ਆਪਣੇ ਯਾਰ ਜਾ ਸਕੇ ਉੱਥੋਂ ਤੱਕ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਮੇਲਾ। ਆਪਾਂ ਇੱਕ ਵਾਰ ਆਈਡੀਆ ਦੇ ਦਾਂਗੇ ਮੇਲੇ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ। ਤੇ ਇੱਧਰਲੇ ਪਾਸੇ ਮੈਂ ਦਿਖਾਈ ਜਾਵਾਂ ਬਾਈ, ਤੇ ਇਹ ਗੱਲਬਾਤ ਹੋਈ ਪਈ ਆ। ਇੱਧਰਲੇ ਪਾਸੇ ਦਾ ਬਾਈ ਮਿੱਤਰੋ ਬਾਕੀ ਦਾ ਪਲਾਂਟਰ ਪਲੂੰਟਰ ਜੇ ਆ ਗਏ ਤੇ ਸਾਈਲੇਜ ਮਸ਼ੀਨਾਂ ਆ ਗਈਆਂ ਜੀ ਕੁਛ ਕੁ। ਤੇ ਬਾਕੀ ਮੇਨ ਸਾਈਲੇਜ ਮਸ਼ੀਨਾਂ ਦਾ ਬਹੁਤ ਵੱਡਾ ਪੱਧਰ ਤੇ ਲੱਗਿਆ ਹੋਇਆ ਮੇਲਾ ਜੀ। ਬਹੁਤ ਤਕੜੀਆਂ ਤਕੜੀਆਂ ਕੰਪਨੀਆਂ ਆਪਦੀਆਂ ਮਸ਼ੀਨਾਂ ਜਿਹੜੀਆਂ ਕਿ ਇੱਥੇ ਇੰਟਰੋਡਿਊਸ ਕਰਨ ਲਈ ਲੈ ਕੇ ਆਈਆਂ, ਲੋਕਾਂ ਦੇ ਵਿੱਚ ਖਿੱਚ ਵਧਾਉਣ ਵਾਸਤੇ ਲੈ ਕੇ ਆਈਆਂ। ਹੁਣ ਤੁਹਾਨੂੰ ਮੈਂ ਅੱਗੇ ਲੈ ਕੇ ਚੱਲਦਾ। ਕੀ ਸਿਸਟਮ ਹੈ?
ਆ ਕੀ ਆ? ਆ ਕੀ ਆ?
ਇਹ ਇੱਧਰਲੇ ਪਾਸੇ ਬਈ ਕਬੋਟਾ ਨੇ ਲਾਈ ਹੋਈ ਆ ਸਟਾਲ। ਇਹਨਾਂ ਨੇ ਵਿੱਚ ਆਹ ਜਿਵੇਂ ਆਹ ਝੋਨਾ ਲਾਉਣ ਵਾਲੀ ਮਸ਼ੀਨ ਜੀ ਲਾਂਚ ਕੀਤੀ ਆ ਬਈ, ਬਹੁਤ ਘੱਟ ਟਾਈਮ ਦੇ ਵਿੱਚ ਬਹੁਤ ਸੋਹਣਾ ਝੋਨਾ ਇਹ ਲਾਉਂਦੀ ਆ ਕਹਿੰਦੇ। ਇਹ ਡਿਟੇਲ ਵੀਡੀਓ ਬਾਈ ਦੇ ਚੈਨਲ ਤੇ ਤੁਹਾਨੂੰ ਮੈਂ ਦੱਸ ਦੂੰ, ਲਿੰਕ ਪਾ ਦੂੰਗਾ। ਆਹ ਕਬੋਟਾਂ ਦਾ ਛੋਟਾ ਟਰੈਕਟਰ ਹੋ ਗਿਆ ਜਿਵੇਂ ਹਨਾ। ਇਹਨਾਂ ਦੀ ਏਜੰਸੀ ਬਈ ਇੱਕ ਮੋਗੇ ਆ, ਇੱਕ ਮੁੱਲਾਂਪੁਰ ਆ। ਤੇ ਬਾਕੀ ਆਹ ਟਰੈਕਟਰ ਇਹਨਾਂ ਨੇ ਜਿਹੜਾ ਕਿ ਵੱਡਾ ਲਾਂਚ ਕੀਤਾ ਫੋਰ ਬਾਈ ਫੋਰ ਇਹਨਾਂ ਦੇ ਕੋਲੇ। ਤੇ ਇਹ ਹੈਗਾ ਜੀ ਕਬੋਟਾ ਐਮ ਯੂ ਪਚਵੰਜਾ ਜ਼ੀਰੋ ਦੋ।
ਇੱਕ ਇਹ ਟਰੈਕਟਰ ਹੋ ਗਿਆ, ਬਾਕੀ ਅੱਗੇ ਤੁਹਾਨੂੰ ਹੋਰ ਜਿਹੜੇ ਹੈਗੇ ਆ ਦਿਖਾਉਣੇ ਆ। ਕਿਸੇ ਨੇ ਬਾਈਆਂ ਦੇ ਨਾਲ ਸੰਪਰਕ ਕਰਨਾ, ਆਹ ਕਾਰਡ ਆ ਜੀ ਇਹਨਾਂ ਦੇ। ਤੇ ਇਹਨਾਂ ਦੇ ਇੱਕ ਏਜੰਸੀ ਤਾਂ ਜੀ ਹੈਗੀ ਆ ਮੋਗੇ ਦਸਾਂਝ ਰੋਡ ਤੇ ਬਾਈ, ਇਹ ਦਸਾਂਝ ਰੋਡ ਤੇ ਮੋਗੇ ਏਜੰਸੀ ਆ ਕਬੂਟਾ ਵਾਲਿਆਂ ਦੀ, ਇੱਕ ਇਹਨਾਂ ਦੀ ਮੁੱਲਾਂਪੁਰ ਆ ਜੀ।
ਹਾਂਜੀ।
ਤੇ ਬਾਕੀ ਤੁਸੀਂ ਇਹਨਾਂ ਨਾਲ ਜਾਣਕਾਰੀ ਵੀ ਕੋਈ ਵੀ ਲੈਣੀ ਹੋਵੇ ਤਾਂ ਜਾਣਕਾਰੀ ਇਹਨਾਂ ਨੂੰ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ। ਲਓ ਜੀ, ਇੰਨੀ ਕੁ ਵੀਡੀਓ ਕਬੂਲ ਕਰਿਓ, ਖਿਮਾ ਦੇ ਜਾਚਕਾਂ ਜੇ ਕੋਈ ਗਲਤੀ ਗੁਲਤੀ ਹੋ ਗਈ ਹੋਵੇ। ਤੇ ਹੁਣ ਦੋ ਇਜਾਜ਼ਤ ਬਾਈ, ਜਿੰਨਾ ਕੁ ਤੁਹਾਨੂੰ ਦਿਖਾ ਸਕੇ ਦਿਖਾ ਦਾਂ ਮੇਲਾ ਆਪਾਂ ਹਨਾ, ਕਿਉਂਕਿ ਜ਼ਿਆਦਾ ਡੂੰਘਾਈ ਦੇ ਵਿੱਚ ਆਪਾਂ ਜਾ ਨਹੀਂ ਸਕਦੇ, ਥੋੜ੍ਹਾ ਟਾਈਮ ਥੋੜ੍ਹਾ ਸੀਗਾ। ਤੁਹਾਨੂੰ ਆਈਡੀਆ ਇਹ ਦਿੱਤਾ ਵੀ ਕਿਹੋ ਜਿਹਾ ਵੀ ਕੀ ਸਿਸਟਮ ਅੱਜ ਮਾਹੌਲ ਕਿਹੋ ਜਿਹਾ ਵਾ, ਅਸੀਂ ਤੁਹਾਨੂੰ ਪਤਾ ਲੱਗ ਜੂ ਲੋਕਾਂ ਦਾ ਇਕੱਠ ਦੇਖ ਕੇ। ਧੰਨਵਾਦ।